ਪਾਰਟੀ, ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਨਿਕੰਮੀ ਸਰਕਾਰ, ਨਿਕੰਮੀ ਸਰਕਾਰ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਭਾਰਤੀ ਜਨਤਾ ਪਾਰਟੀ। ਹੁਣ ਸਾਡੇ ਵਿੱਚ ਮੱਕੜ ਸਾਹਿਬ ਆ ਗਏ ਹੈ, ਸਾਡੇ ਜ਼ੋਰ ਜੋਸ਼ ਭਰਨ। ਮੈਂ ਚਾਹੂੰਗਾ ਮੱਕੜ ਸਾਹਿਬ।
ਪਾਰਟੀ ਨੂੰ ਯਾਦ ਕਰਾਉਣਾ ਚਾਹੁੰਦੇ ਹਾਂ ਕਿ ਕਿੰਨੇ ਸੌ ਵਾਅਦੇ ਕਰਕੇ ਤੁਸੀਂ ਧੋਖੇ ਨਾਲ ਸਰਕਾਰ ਬਣਾ ਲਈ। ਅੱਜ 3 ਸਾਲਾਂ ਬਾਅਦ ਤੁਹਾਨੂੰ ਇਹ ਗੱਲ ਪੁੱਛਦੇ ਹਾਂ ਕਿ 3 ਸਾਲਾਂ ਦੇ ਵਿੱਚ ਤੁਸੀਂ ਕੀ ਕੀਤਾ? ਸਾਨੂੰ ਇਹਦਾ ਜਵਾਬ ਦਿਓ, ਅਸੀਂ ਤੁਹਾਡੇ ਤੋਂ ਜਵਾਬ ਮੰਗਿਆ ਹੈ। ਜਿਵੇਂ ਕੋਰਟ 'ਚ ਹੁੰਦਾ ਨਾ, ਜਵਾਬ ਮੰਗਣਾ ਤੇ ਜਵਾਬ ਦੇਣਾ, ਜਵਾਬ ਦਾ ਜਵਾਬਾ ਤੁਹਾਡਾ ਬਣਾਉਣਾ ਹੈ। ਨਸ਼ਾ ਤੁਸੀਂ ਐਦਾਂ ਪ੍ਰਚਲਿਤ ਕਰ ਦਿੱਤਾ ਕਿ ਅੱਜ ਜਿਹੜਾ ਨਸ਼ਾ ਹੈ ਉਹ ਗਲੀ ਗਲੀ ਵਿਕ ਰਿਹਾ ਹੈ। ਇਹੋ ਜਿਹੇ ਮਾਡਲ ਟਾਊਨ 'ਚ ਵੀ ਵਿਕੀ ਜਾਂਦਾ ਹੈ। ਮੈਂ ਇਸ ਤੋਂ ਬਾਅਦ ਧੀਨਾ ਜਾਣਾ, ਉੱਥੇ ਵੀ ਵਿਕੀ ਜਾਂਦਾ ਹੈ, ਫੋਰਟੀਵਾਲ 'ਚ ਵਿਕੀ ਜਾਂਦਾ ਹੈ। ਫੋਰਟੀਵਾਲ ਦਾ 10 ਠੇਕਿਆਂ ਜਿਹੜਾ ਇੱਕ ਸ਼ਰਾਬ ਦਾ ਠੇਕਾ ਖੁੱਲਿਆ, ਜਿੱਥੋਂ ਸਾਰਾ ਸ਼ਰਾਬ ਜਿਹੜੀ ਹੈ ਗਲਤ ਬਣ ਕੇ ਆਉਂਦੀ ਹੈ। ਗੁਰੂ ਪਿਆਰਿਓ, ਅਸੀਂ ਸੀਸੀਐਮ ਵਰਕਰ ਇਹ ਨਹੀਂ ਕਿ ਸਾਡਾ ਰਾਜ ਹੋਣਾ ਹੈ ਤੇ ਅਸੀਂ ਤਾਂ ਲੋਕਾਂ ਦੇ ਚਰਨਾਂ 'ਚ ਹਾਜ਼ਰ ਹੋਣਾ, ਜੇ ਵੋਟਾਂ ਹੋਣੀਆਂ ਤਾਂ ਚਰਨਾਂ 'ਚ ਹਾਜ਼ਰ ਹੋਣਾ ਹੈ। ਮੱਲਨ ਸਾਹਿਬ ਬੈਠੇ ਨੇ, ਮੇਰੀ ਭੈਣ ਬੋਲ ਕੇ ਹਟੀ ਏ, ਬਹੁਤ ਸਾਰੇ ਸੱਜਣ ਪਿਆਰੇ ਬੈਠੇ ਨੇ ਜਿਹੜੇ ਪੂਰੇ ਜੋਸ਼ੋ ਖਰੋਸ਼ ਨਾਲ ਲੱਗੇ ਨੇ। ਜੇ ਸਾਡੇ ਕੌਂਸਲਰ ਹਰਾਏ ਗਏ ਤੇ ਪੁਲਿਸ ਦੇ ਜ਼ੋਰ ਨਾਲ, ਜੇ ਸਾਡੇ ਕੌਂਸਲਰ ਖਰੀਦੇ ਗਏ ਤੇ ਪੁਲਿਸ ਦੇ ਜ਼ੋਰ ਨਾਲ, ਪਰ ਇਹ ਜ਼ੋਰ ਅਜ਼ਮਾਈ ਦੀਆਂ ਜਿਹੜੀਆਂ ਤੁਸੀਂ ਪਿਰਤਾਂ ਪਾਤੀਆਂ ਨਾ, ਇਹ ਜਿਹੜਾ ਤੁਸੀਂ ਪੁਲਿਸ ਰਾਜ ਬਣਾਉਂਦੇ ਪਏ ਹੋ, ਇਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਤੰਗੀ ਦੇਵੇਗਾ। ਅਸੀਂ ਤਾਂ ਪੁਰਾਣੇ ਬੰਦੇ ਆ, ਅਸੀਂ ਤਾਂ ਹਰ ਗੱਲ ਸਹਿ ਲੈਣੀ ਹੈ, ਪਰ ਤੁਹਾਡੇ ਵਰਕਰ ਨੇ ਗੱਲ ਮੁੜ ਕੇ ਸਹਿਣੀ ਨਹੀਂ। ਪਰ ਲੇਕਿਨ ਅਸੀਂ ਇਹ ਨਹੀਂ ਕਹਿੰਦੇ ਅਸੀਂ ਤੁਹਾਡੇ ਵਰਗੇ ਕਰਮ ਕਰਨੇ ਨੇ। ਅਸੀਂ ਨਰਿੰਦਰ ਮੋਦੀ ਜੀ, ਸ਼ਾਹ ਜੀ, ਨੱਡਾ ਸਾਹਿਬ, ਇਹਨਾਂ ਦੀ ਟੀਮ ਦੇ ਪਰਿਵਰਤਨ ਤੇ ਚੱਲ ਕੇ ਅਸੀਂ ਇਹ ਸਾਰੀਆਂ ਸੇਵਾਵਾਂ ਤੁਹਾਨੂੰ ਪੇਸ਼ ਕਰਨੀਆਂ ਨੇ। ਮੈਂ ਬੇਨਤੀ ਕਰਦਾ ਕਿ ਜਿੰਨੇ ਵਰਕਰ ਤਕੜੇ ਹੋਣਗੇ, ਓਨੇ ਆਪਾਂ ਤਕੜੇ ਹੋਵਾਂਗੇ। ਹਰਿਆਣੇ ਸਾਡੀ ਸਰਕਾਰ ਨਹੀਂ ਸੀ ਬਣ ਗਈ, ਮਹਾਰਾਸ਼ਟਰ ਸਾਡੀ ਸਰਕਾਰ ਨਹੀਂ ਸੀ ਬਣ ਗਈ, ਗੁਜਰਾਤ 'ਚ ਸਾਡੀ ਸਰਕਾਰ ਟੁੱਟੀ ਨਹੀਂ। ਜਿੱਥੇ ਕੇਜਰੀਵਾਲ ਸਾਹਿਬ ਬੜਾ ਵੱਡਾ ਵਾਅਦਾ ਕਰਦੇ ਸੀ ਦਿੱਲੀ ਦਾ, ਤੇ ਦਿੱਲੀ ਦਾ ਵੇਖੋ ਕੀ ਨਿਕਲਿਆ ਥੈਲੇ ਚੋਂ ਬਿੱਲੀ ਬਾਹਰ। ਕੇਜਰੀਵਾਲ ਸਾਹਿਬ ਅੱਜ ਸੜਕਾਂ ਤੇ, ਤੇ ਕਿੱਥੇ ਦਿੱਲੀ ਦਾ ਆਪਣੇ ਆਪ ਨੂੰ ਮਾਲਕ ਕਹਿੰਦੇ ਸੀ।
ਭਾਰਤੀ ਜਨਤਾ ਪਾਰਟੀ
ਜਿੰਦਾਬਾਦ। ਤੇ ਪਿਆਰੇ ਵੀਰੋ, ਤਕੜੇ ਹੋ ਕੇ ਪਾਰਟੀ ਦਾ ਸਾਥ ਦਿਓ, ਤਕੜੇ ਹੋ ਕੇ ਚੱਲੋ ਤੇ ਹਮੇਸ਼ਾ ਇਸ ਗੱਲ ਦਾ ਪਰਿਵਰਤਨ ਕਰੋ ਕਿ ਆਪਾਂ ਕਿਸ ਤਰੀਕੇ ਦੇ ਨਾਲ ਇਹ ਖੇਲ ਖੇਲਣਾ ਹੈ। ਇਹ ਖੇਲ ਨਹੀਂ ਹੈਗਾ, ਇਹ ਲੋਕਾਂ ਦੀ ਜ਼ਿੰਦਗੀ ਨਾਲ ਖੇਲ ਰਹੇ ਨੇ ਤੇ ਤੁਸੀਂ ਇੰਨਾ ਧਿਆਨ ਕਰੋ ਕਿ ਆਪਾਂ ਲੋਕਾਂ ਦੀ ਜ਼ਿੰਦਗੀ ਬਚਾਉਣੀ ਹੈ। ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਕਿੱਥੇ ਖੱਪ ਪਾਉਂਦੇ ਹੁੰਦੇ ਸੀ, ਅਸੀਂ 2 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਿਆਂਗੇ, ਤੇ ਅੱਜ ਵੇਖੋ ਇਹਨਾਂ ਦਾ ਨਸ਼ਾ ਖਤਮ ਹੋਇਆ? ਅੱਜ ਇਹਨਾਂ ਦਾ ਪੁਲਿਸ ਰਾਜ ਖਤਮ ਹੋਇਆ? ਅੱਜ ਇਹਨਾਂ ਦੀ ਕਰਪਸ਼ਨ ਖਤਮ ਹੋਈ ਹੈ? ਅੱਜ ਜਿੰਨੇ ਦੁਕਾਨਦਾਰ ਨੇ, ਇਹਨਾਂ ਸਾਰੇ ਦੁਕਾਨਦਾਰਾਂ ਨੂੰ ਪੁੱਛ ਕੇ ਵੇਖੋ ਕਿ ਕਿੰਨਾ ਵੱਡਾ ਇਹਨਾਂ ਨੂੰ ਦੁਖਾਂਤ ਪਹੁੰਚਦਾ ਹੈ ਜਦੋਂ ਕਿਸੇ ਤਰ੍ਹਾਂ ਦੇ ਟੈਕਸ ਲਾਉਂਦੇ ਨੇ, ਜਦੋਂ ਪ੍ਰੋਬਲਮ ਕ੍ਰੀਏਟ ਕਰਦੇ ਨੇ, ਨਵੀਆਂ ਨਵੀਆਂ ਚੀਜ਼ਾਂ ਬਣਾ ਕੇ ਲੋਕਾਂ ਨੂੰ ਡਰਾਉਂਦੇ ਨੇ। ਤੇ ਪਿਆਰੇ ਵੀਰੋ, ਇਹ ਡਰ ਸਾਨੂੰ ਨਹੀਂ ਜੇ ਲੱਗਣਾ। ਸਾਡਾ ਦੇਸ਼ 'ਚ ਰਾਜ
2 ਜਾਂ 3 ਕਿਲੋਮੀਟਰ ਦੀ ਰੇਂਜ ਤੋਂ ਆਏ ਹਾਂ। ਮੈਨੂੰ ਲੱਗਦਾ ਹਰ ਬੰਦਾ 40-50 ਟੋਏ ਟੱਪ ਕੇ ਆਇਆ ਹੋਣਾ। ਸੜਕ ਨਾਮ ਦੀ ਕੋਈ ਚੀਜ਼ ਨਹੀਂ। ਸਾਡੇ ਸੁਦਾਮਾ ਵਿਹਾਰ, ਅਲੀਪੁਰ, ਮੁਨਮੁਨ ਕਲੋਨੀ, ਕਿਸ਼ਨ ਨਗਰ, ਜਲੰਧਰ ਇਨਕਲੇਵ, ਸੜਕ ਦਾ ਨਾਮ ਹੀ ਹੈ। ਸੀਵਰੇਜ ਟੋਟਲ ਬੰਦ ਹੈ। ਇਹਨਾਂ ਕੋਲ ਬੇਸਿਕ ਚੀਜ਼ਾਂ ਹੀ ਨਹੀਂ ਦਿੱਤੀਆਂ ਗਈਆਂ ਹੈ। ਨਸ਼ੇ ਦਾ ਇਹ ਹਾਲ ਹੈ ਕਿ ਘਰ ਘਰ ਨਸ਼ਾ ਵਿਕਣ ਡਿਆ ਹੈ। ਇਹਨਾਂ ਨੇ ਬੜੀ ਛੇਤੀ 5-700 ਬੰਦਾ ਫੜ ਲਿਆ ਹੈ। ਇਹਨਾਂ ਨੇ ਫੜ ਲਿਆ ਬੰਦੇ।
ਪੰਜਾਬ ਕਦੇ ਐਸਾ ਸੀਗਾ, ਜਿਹੜੇ ਲੋਕ ਇਹਨਾਂ ਦੀ ਜ਼ਿੰਮੇਵਾਰੀ ਹੈਗੀ ਹੈ, ਆਪਾਂ ਕਹਿੰਦੇ ਹਾਂ ਕਿ ਆਪ ਨੇ ਆਹ ਕਰਤਾ, ਆਪ ਦਾ ਸਾਹਮਣੇ ਦਿਸੀ ਜਾਂਦਾ ਹੈ। ਹੁਣ ਕਾਂਗਰਸ ਆਪ ਦੇ ਤੇ ਪਰਦਾ ਪਾਉਣਾ ਚਾਹੁੰਦੀ ਹੈ। ਬਲਟਨ ਪਾਰਕ ਜਿਹੜਾ ਹੈ, ਸ਼ਾਨ ਸੀ ਜਲੰਧਰ ਦੀ। ਤੁਸੀਂ ਜੰਮਪਲ ਹੋ, ਸ਼ਾਨ ਸੀ ਜਲੰਧਰ ਦੀ ਸ਼ਾਨ। ਕੌਣ ਦਾ ਪੱਟ ਕੇ ਸੁੱਟਿਆ ਗਿਆ? ਕਿੱਡਾ ਵੱਡਾ ਸਕੈਮ ਸਮਾਰਟ ਸਿਟੀ ਦੇ ਵਿੱਚ ਹੋਇਆ, ਕਿੰਨੇ ਵੱਡੇ ਸਕੈਮ ਜਿਹੜੇ ਆ, ਇਹ ਲਾਈਟਾਂ ਦੇ ਵਿੱਚ ਹੋਏ।
ਪਾਣੀ ਦੇ ਦਿਓ।
ਲਾਈਟਾਂ ਦੇ ਵਿੱਚ ਹੋਈ। ਪਰ ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਆਪਾਂ ਵੀ। ਜਦੋਂ ਤੱਕ ਆਪਾਂ ਜਾਗਰੂਕ ਨਹੀਂ ਹੋਵਾਂਗੇ, ਪੁੱਛਾਂਗੇ ਨਹੀਂ, ਉਦੋਂ ਤੱਕ ਕੰਮ ਨਹੀਂ ਹੋਣਾ। ਹੁਣ ਜਿੰਨੀਆਂ ਮੋਦੀ ਸਾਹਿਬ ਦੀਆਂ ਸਕੀਮਾਂ ਹੈ, ਇਹਨਾਂ ਦਾ ਪ੍ਰਚਾਰ ਜਿਹੜਾ ਹੈਗਾ, ਇਹਨਾਂ ਦਾ ਪ੍ਰਚਾਰ ਘਰ ਘਰ ਪਹੁੰਚਾਉਣਾ ਕਿਹਦਾ ਜ਼ਿੰਮੇਵਾਰੀ ਹੈ? ਹਰੇਕ ਭਾਰਤੀ ਜਨਤਾ ਪਾਰਟੀ ਦੇ ਵਰਕਰ ਦੀ, ਲੀਡਰ ਦੀ, ਬਲਾਕ ਪ੍ਰਧਾਨ ਦੀ, ਇਹ ਸਾਰਿਆਂ ਦੀ ਇੱਕ ਜ਼ਿੰਮੇਵਾਰੀ ਹੈਗੀ ਹੈ। ਕਈ ਆਪਾਂ ਕਹਿੰਦੇ ਹਾਂ ਕਿ ਮੈਂ ਬੀਜੇਪੀ ਦਾ ਵਰਕਰ ਹਾਂ, ਮੈਂ ਸੈਟੀਸਫਾਈਡ ਹਾਂ। ਜਦੋਂ ਤੱਕ ਇੱਕ ਵਰਕਰ, ਜਿਹਨੂੰ ਐਮਾਜ਼ੋਨ ਨਹੀਂ ਹੁੰਦੀ ਸੀ ਕਿ ਇੱਕ ਨਾਲ ਇੱਕ ਫ੍ਰੀ, ਜਾਂ ਇੱਕ ਤੁਸੀਂ ਇੰਨਾ ਕੰਮ ਕਰੋਗੇ ਤੁਹਾਨੂੰ ਇੰਨੇ ਪੈਸੇ ਤੁਹਾਡੇ ਅਕਾਊਂਟ 'ਚ ਆਉਣਗੇ, ਇੰਨੇ ਤੁਹਾਨੂੰ ਮਿਲਣਗੇ। ਹਰ ਬੰਦੇ ਨੂੰ ਵਰਕਰ ਨਾਲ ਜੋੜਨਾ ਪਏਗਾ, ਹਰ ਬੰਦੇ ਨੂੰ ਵੋਟਰ ਜਿਹੜਾ ਵੋਟਰ ਨਾਲ ਜੋੜਨਾ ਪਏਗਾ, ਹਰ ਬੰਦੇ ਨੂੰ ਸਪੋਰਟਰ ਨਾਲ ਜੋੜਨਾ ਪਏਗਾ ਔਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਕੀਮਾਂ ਹੈ ਇਹ ਲੋਕਾਂ ਤੱਕ ਲੈ ਕੇ ਜਾਣੀਆਂ ਪੈਣਗੀਆਂ। ਔਰ ਮੈਂ ਇੱਕ ਗੱਲ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਅਵਸ਼ ਤੌਰ ਤੇ ਬੀਜੇਪੀ ਦੀ ਸਰਕਾਰ ਬਣਨ ਜਾ ਰਹੀ ਹੈ, ਇਹ ਕੋਈ ਰੌਲਾ ਨਹੀਂ ਹੈ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
ਸ਼ਹਿਰੀ ਵਰਗ ਬੈਠਾ ਹੈ, ਸ਼ਹਿਰੀ ਵਰਗ ਬੈਠਾ, 12 ਲੱਖ ਤੱਕ ਦੀ ਛੋਟ ਇਨਕਮ ਟੈਕਸ ਤੇ ਮਿਲੀ ਹੈ। ਮਿਲੀ ਹੈ ਕਿ ਨਹੀਂ ਮਿਲੀ? ਕਿਸਾਨ ਨੂੰ ਸਮਰਿੱਧੀ ਯੋਜਨਾ, ਜਿਹੜੀ ਕਿਸਾਨ ਸਮਰਿੱਧੀ ਯੋਜਨਾ ਹੈ, 2000 ਰੁਪਏ ਮਿਲ ਰਿਹਾ ਹੈ। ਜਿਹੜਾ ਮਜ਼ਦੂਰ ਵਰਕਰ ਹੈਗਾ, ਜਿਹੜਾ ਦਿਹਾੜੀ ਕਰਦਾ ਹੈ, ਉਹਨੂੰ ਘਰ ਜਿਹੜੇ ਹੈਗੇ ਆ ਮੋਦੀ ਸਾਹਿਬ ਵੱਲੋਂ ਮਿਲ ਰਹੇ ਕਿ ਨਹੀਂ ਮਿਲ ਰਹੇ ਜੀ? ਔਰ ਬੜਾ ਪਾਰਦਰਸ਼ੀ ਤਰੀਕੇ ਨਾਲ ਮਿਲ ਰਿਹਾ ਹੈ। ਮੈਂ ਬੀਡੀਓ ਹੁੰਦਾ ਸੀਗਾ, ਅੱਗੇ ਕੀ ਹੁੰਦਾ ਸੀਗਾ? ਜਿਹਨੂੰ ਸਰਪੰਚ ਨੇ ਕਹਿਤਾ, ਜਿਹਨੂੰ ਬਲਾਕ ਚੇਅਰਮੈਨ ਨੇ ਕਹਿਤਾ, ਉਹ ਜਿਹੜਾ ਹੈਗਾ ਉਹ ਘਰ ਮਿਲਦਾ ਸੀਗਾ। ਪੂਰੀ ਰੈਕੀ ਕਰਕੇ ਦੇਖੋ ਮਾਨ।
ਹਾਂਜੀ ਭਾਈ, ਇਹ ਤੁਹਾਡੇ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਇਹ ਕਿਸ ਨੂੰ ਲੈ ਕੇ ਤੁਹਾਡੇ ਵੱਲੋਂ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ?
ਇਹ ਕਾਨੂੰਨੀ ਜਿਹੜੀ ਵਿਵਸਥਾ ਟੋਟਲ ਖਰਾਬ ਹੋ ਚੁੱਕੀ ਹੈ। ਆਏ ਦਿਨ ਖੋਹਬਾਜੀ ਹੁੰਦੀ ਪਈ ਹੈ, ਕੋਈ ਡਿਵੈਲਪਮੈਂਟ ਦਾ ਕੋਈ ਪ੍ਰੋਗਰਾਮ ਨਹੀਂ ਹੋ ਰਿਹਾ। Sudama Vihar, Alipur, Palam Enclave, University Colony, Mithapur Road, ਸਾਰੀਆਂ ਸੜਕਾਂ ਟੁੱਟੀਆਂ ਪਈਆਂ। ਲੁੱਟ ਖੋਹ ਤੇ ਆਮ ਹੋ ਗਈ ਹੈ। ਲੁੱਟ ਖੋਹ ਤੇ ਇੱਦਾਂ ਦੀ ਹੋ ਗਈ ਹੈ ਕਿ ਪਤਾ ਨਹੀਂ ਲੱਗਦਾ, ਕੋਈ ਮਾਂ ਭੈਣ ਅੱਜ ਕੱਲ੍ਹ ਸੋਨੇ ਦਾ ਜੇਵਰ ਨਹੀਂ ਪਹਿਨ ਸਕਦੀ। ਕੋਈ ਕਿਤੇ ਨੂੰ ਕੋਈ ਲੁੱਟ ਲੈਂਦਾ, ਕੋਈ ਕਿਤੇ ਕੋਈ ਲੁੱਟ ਲੈਂਦਾ। ਨਸ਼ੇ ਦਾ ਇਹ ਹਾਲ ਹੋ ਗਿਆ ਕਿ ਘਰ ਘਰ ਨਸ਼ਾ ਵਿਕਣ ਡਿਆ। ਉਹ ਨਸ਼ੇ ਦਾ ਵਿਕਣ ਦਾ ਕੌਣ ਜ਼ਿੰਮੇਵਾਰ ਹੁੰਦਾ? ਪ੍ਰਸ਼ਾਸਨ ਇਹਨਾਂ ਦੇ ਹੱਥ ਹੈ, ਸਰਕਾਰ ਇਹਨਾਂ ਦੀ ਹੈ, ਇਹਨਾਂ ਦੀ ਹੀ ਜ਼ਿੰਮੇਵਾਰੀ ਹੈ ਨਸ਼ੇ ਨੂੰ ਰੋਕਣਾ। ਉਹ ਕਿੰਨੀਆਂ ਮੌਤਾਂ ਰੋਜ਼ ਹੋ ਰਹੀਆਂ, ਰੋਜ਼ ਇੱਕ ਅੱਧਾ ਬੰਦਾ ਮਰਿਆ, ਉਹਦਾ ਕੌਣ ਜ਼ਿੰਮੇਵਾਰ? ਉਹਦੀ ਸਰਕਾਰ ਹੀ ਜ਼ਿੰਮੇਵਾਰ ਹੈ। ਇਸ ਚੀਜ਼ ਦਾ ਹੀ ਵਿਰੋਧ ਭਾਜਪਾ, ਭਾਰਤੀ ਜਨਤਾ ਪਾਰਟੀ ਇਸ ਚੀਜ਼ ਦਾ ਵਿਰੋਧ ਕਰਦੀ ਹੈ। ਜੋ ਗਲਤ ਕੰਮ ਪੰਜਾਬ 'ਚ ਹੋ ਰਿਹਾ, ਉਹ ਬੰਦ ਹੋਣੇ ਚਾਹੀਦੇ ਆ। ਤੇ ਮੋਦੀ ਸਰਕਾਰ, ਜੇ ਇੱਥੇ ਬੀਜੇਪੀ ਦੀ ਸਰਕਾਰ ਪੰਜਾਬ 'ਚ ਆਉਂਦੀ ਹੈ, ਤਦੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ, ਜੇ ਬੀਜੇਪੀ ਦੀ ਸਰਕਾਰ ਇੱਥੇ ਆਉਂਦੀ ਹੈ, ਤਦੇ ਹੀ ਇਹ ਸਾਰੇ ਨਸ਼ੇ ਨੂੰ, ਲੁੱਟ ਖੋਹ ਨੂੰ ਤੇ ਇਸ ਜਿਹੜਾ ਡਿਵੈਲਪਮੈਂਟ ਦਾ ਕੰਮ ਰੁਕੇ ਆ, ਉਹ ਅੱਗੇ ਹੋਣਗੇ। ਉਹ ਸਿਰਫ ਮੋਦੀ ਸਰਕਾਰ, ਡਬਲ ਇੰਜਨ ਦੀ ਸਰਕਾਰ ਹੀ ਕਰੇਗੀ। 2027 ਦੇ ਵਿੱਚ ਸਾਡੀ ਹੀ ਸਰਕਾਰ ਆ ਰਹੀ ਹੈ। ਮੈਨੂੰ ਲੱਗਦਾ ਉਸ ਤੋਂ ਪਹਿਲਾਂ ਹੀ ਇਹਨਾਂ ਨੇ ਦੌੜ ਜਾਣਾ ਕਿ ਇਹਨਾਂ ਦਾ ਕੋਈ ਬੇਸ ਨਹੀਂ, ਲੋਕਾਂ 'ਚ ਬਹੁਤ ਇਹਨਾਂ ਦਾ ਵਿਰੋਧ ਹੈ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਧੰਨਵਾਦ।